ਤਾਂ ਜੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਵੇਖਦੇ ਹਾਂ ਕਿ ਇਹ ਕੁੜੀ ਇਹ ਕਲੇ ਦਾ ਕੀ ਬਣਾਉਂਦੀ ਹੈ। ਕਲੇ ਦੀਆਂ ਪੁੜੀਆਂ ਜਿਹੀਆਂ ਲਿਆਈ ਤੇ ਇਸ ਤੋਂ ਬਾਅਦ ਇਹਦਾ ਰੈਪਰ ਉਤਾਰਤਾ ਤੇ ਇਸ ਤੋਂ ਬਾਅਦ ਇਹਨੇ ਹੱਥਾਂ ਨਾਲ ਇਹਨੂੰ ਵੱਟਣਾ ਸ਼ੁਰੂ ਕਰਤਾ। ਇਸ ਤਰ੍ਹਾਂ ਨਾਲ ਇਹਨੇ ਲੰਬਾ ਜਿਹਾ ਵੱਟ ਕੇ ਰੋਲ ਜਿਹਾ ਕਰ ਲਿਆ, ਇਹਨੂੰ ਲੰਬਾ ਕਰੀ ਜਾਂਦੀ ਹੈ ਕਿ ਹੱਥਾਂ ਨਾਲ। ਇਹ ਮੁੜ ਕੇ ਇਹਦੇ ਵਿੱਚ ਵਲ ਜਿਹੇ ਪਾ ਕੇ ਸੱਪ ਜਿਹਾ ਬਣਾ ਕੇ ਪਾਸੇ ਧਰਤਾ ਤੇ ਇਸ ਤੋਂ ਬਾਅਦ ਇਹ ਗੱਤਾ ਲਿਆਈ, ਗੱਤੇ 'ਤੇ ਗੋਲ ਚੱਕਰ ਮਾਰਕ ਕਰਕੇ ਇਹਨੂੰ ਕਟਰ ਨਾਲ ਕੱਟਤਾ। ਇਸ ਤਰ੍ਹਾਂ ਇਹਨੇ ਦੋ ਤਿੰਨ ਜਿਹੜੇ ਚੱਕਰ ਜਿਹੇ ਬਣਾ ਲਏ, ਟੁਕੜੇ ਜਿਹੇ, ਤੇ ਇਸ ਤੋਂ ਬਾਅਦ ਇਹਨੇ ਕਟਿੰਗ ਕਰਤੀ ਇਹਦੀ ਵਿਚਾਲੋਂ, ਐਡਾ ਕੁ ਇਹਨੇ ਸਿਰਾ ਜਿਹਾ ਕੱਢ ਲਿਆ ਤੇ ਵਿੱਚ ਇਹਦੇ ਗਲੂ ਲਗਾਤੀ। ਗਲੂ ਲਗਾ ਕੇ ਤੇ ਇਹਨੂੰ ਕਲੇ ਨੂੰ ਉੱਤੇ ਚਿਪਕਾਤਾ, ਇਹਦੇ ਸਟੈਂਡ ਜਿਹਾ ਬਣਾ ਕੇ ਪਾਸੇ ਰੱਖਤਾ। ਤੇ ਇਸ ਤੋਂ ਬਾਅਦ ਵੇਲਣ ਨਾਲ ਕਲੇ ਨੂੰ ਜਿਹੜੀ ਰੋਟੀ ਜਿਹੀ ਬਣਾ ਲਈ ਉਹਦੀ ਕਲੇ ਦੀ ਤੇ ਉੱਪਰ ਇਹਦੇ ਗੱਤਾ ਰੱਖ ਕੇ ਇਸ ਤਰ੍ਹਾਂ ਦੀ ਸ਼ੇਪ ਦਾ ਕੱਟਤਾ ਤੇ ਸਟਿੰਗ ਦੀ ਬੋਤਲ ਦੇ ਉੱਤੇ ਚਿਪਕਾ ਕੇ ਇਹਦੇ ਵਿੱਚ ਵਿੰਗ ਜਿਹਾ ਪਾ ਲਿਆ। ਵਿੰਗ ਜਿਹਾ ਪਾ ਕੇ ਤੇ ਇਸ ਤਰ੍ਹਾਂ ਇੱਕ ਹੋਰ ਇਹਨੇ ਰੋਟੀ ਜਿਹੀ ਵੇਲ ਲਈ, ਰੋਲ ਜਿਹਾ ਕਰ ਲਿਆ ਤੇ ਗੱਤੇ ਦਾ ਟੁਕੜਾ ਇੱਦਾਂ ਦਾ ਕੱਟ ਕੇ ਲੰਬਾ ਜਿਹਾ ਤੇ ਇਸ ਨੂੰ ਕਟਿੰਗ ਕਰ ਲਈ ਤੇ ਉਸ ਤਰ੍ਹਾਂ ਨਾਲ ਕਲੇ ਇਸਦੀ ਚੱਕ ਲਈ ਕੱਟ ਕੇ। ਤੇ ਇਸ ਤੋਂ ਬਾਅਦ ਵੀ ਇਸ ਵਿੱਚ ਵਿੰਗ ਜਿਹਾ ਪਾਤਾ। ਜਦੋਂ ਸੁੱਕਣ ਤੋਂ ਬਾਅਦ ਇਹ ਚੁੱਕ ਲਿਆਈ, ਚੁੱਕ ਕੇ ਜਿਹੜਾ ਸਟੈਂਡ ਜਿਹਾ ਬਣਾਇਆ ਸੀ ਵਿੰਗਾ ਜਿਹਾ ਉਹਦਾ, ਤਾਂ ਉਸ ਉੱਪਰ ਜਿਹੜੇ ਟੁਕੜੇ ਜਿਹਨੇ ਬਣਾਏ ਆ, ਗਲੂ ਜਿਹੀ ਲਗਾ ਕੇ ਉਹਨਾਂ ਨੂੰ ਚਮੇੜਨ ਲੱਗ ਗਈ। ਹਾਥੀ ਦੇ ਸੁੰਡ ਦੀ ਸ਼ੇਪ ਜਿਹੀ ਬਣਾ ਰਹੀ ਹੈ। ਦੇਖੋ, ਇਹ ਇਸ ਤਰ੍ਹਾਂ ਨੇ ਹਾਥੀ ਦੇ ਕੰਨ ਕੁੰਨ ਜਿਹੇ ਲਗਾ ਤੇ ਸੁੰਡ ਜਿਹੀ ਲਗਾ ਤੀ। ਕਲੇ ਦੀ ਵਰਤੋਂ ਕਰਕੇ ਇਹ ਚੀਜ਼ਾਂ ਬਣਾਈਆਂ ਨੇ। ਇਸ ਤੋਂ ਬਾਅਦ ਇਹਦੇ ਸਿਰ ਉੱਤੇ ਕਲੇ ਦੀ ਮਦਦ ਨਾਲ ਸੂਈਆਂ ਜਿਹੀਆਂ ਬਣਾ ਕੇ ਲਗਾਉਣ ਲੱਗ ਗਈ। ਇਸ ਤੋਂ ਬਾਅਦ ਅੱਖਾਂ ਦੀ ਸ਼ੇਪ ਦੇ ਤੀ ਇਹਨੇ, ਅੱਖਾਂ ਇਹਦੀਆਂ ਬਣਾ ਤੀਆਂ। ਜਿਹੜੇ ਹਾਥੀ ਤੇ ਐਲੀਫੈਂਟ ਬਣਾਇਆ ਇਹਨੇ, ਸਿਰ ਜਿਹਾ ਐਲੀਫੈਂਟ ਦਾ, ਉਸ 'ਤੇ ਇਹਨੇ ਸੇਲੀਆਂ ਜਿਹੀਆਂ ਲਗਾ ਤੀਆਂ ਚੰਗੀ ਤਰ੍ਹਾਂ ਨਾਲ, ਅੱਖਾਂ ਦੀ ਇਹ ਸ਼ੇਪ ਬਣਾ ਦੂਗੀ ਇਸ ਨੂੰ। ਇਸ ਵਿੱਚ ਇਹਨੇ ਕਲੇ ਲਗਾਤੀ, ਕਲੇ ਦੇ ਨਾਲ ਇਹਨੇ ਅੱਖਾਂ ਦੀ ਸ਼ੇਪ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਬਣਾਤੀ। ਤੇ ਇਸ ਤੋਂ ਬਾਅਦ ਸੁੱਕਣ ਤੋਂ ਬਾਅਦ ਇਸ ਨੇ ਪੇਂਟ ਕਰਤਾ ਬਲੈਕ ਕਲਰ ਦਾ। ਇਸ ਤਰ੍ਹਾਂ ਨਾਲ ਇਹਨੇ ਬਰੱਸ਼ ਦੀ ਮਦਦ ਨਾਲ ਬਲੈਕ ਕਲਰ ਦਾ ਪੇਂਟ ਮਾਰਤਾ ਚੰਗੀ ਤਰ੍ਹਾਂ ਨਾਲ ਸਾਰੀ ਕਲੇ ਦੇ ਉੱਪਰ, ਕਲੇ ਸਾਰੀ ਢੱਕ ਦੇਣੀ ਆ। ਤੇ ਇਸ ਤੋਂ ਬਾਅਦ ਬਾਰਡਰ ਏਰੀਏ 'ਤੇ ਕੰਨੀਆਂ ਜਿਹੀਆਂ 'ਤੇ ਇਹਦੇ ਜਿਹੜਾ ਸਿਲਵਰ ਕਲਰ ਜਿਹਾ ਕਰਤਾ ਥੋੜ੍ਹਾ ਥੋੜ੍ਹਾ ਵਿੱਚ ਇਹਦੇ, ਜਿਹੜਾ ਸੋਨੇ ਰੰਗਾ ਜਿਹਾ ਕਲਰ ਹੋਵੇ, ਤਾਂ ਉਹ ਇਹਨੇ ਕੰਨੀਆਂ 'ਤੇ ਮਾਰਤਾ। ਤੇ ਇਸ ਤੋਂ ਬਾਅਦ ਇਹ ਡਿਜ਼ਾਈਨ ਜਿਹਾ ਬਣਾਉਣ ਲੱਗ ਗਈ ਉੱਤੇ, ਵਧੀਆ ਇਹਨੇ ਕਲਾਕਾਰੀ ਕਰਤੀ ਉੱਤੇ ਇਹਦੇ। ਇਸ ਤਰ੍ਹਾਂ ਨਾਲ ਡਿਜ਼ਾਈਨ ਜਿਹੇ ਬਣਾ ਤੇ ਤਾਂ ਕਿ ਇਹਦੀ ਸੁੰਦਰਤਾ ਹੋਰ ਵੀ ਵੱਧ ਜਾਵੇ। ਤਾਂ ਵੇਖੋ ਤੁਸੀਂ ਕਿੰਨਾ ਸੋਹਣਾ ਇਹ ਡਿਜ਼ਾਈਨ ਕਰ ਰਹੀ ਹੈ। ਇਸ ਤੋਂ ਬਾਅਦ ਇਹ ਸੁੱਕਣ ਤੋਂ ਬਾਅਦ ਜਦੋਂ ਪੇਂਟ ਸੁੱਕ ਗਿਆ ਤਾਂ ਇਹਨੇ ਟੇਬਲ 'ਤੇ ਰੱਖਤਾ ਤੇ ਹੇਠਾਂ ਇਹ ਦੀਵਾ ਬਣਾਉਣ ਲਾਉਣ ਵਾਸਤੇ ਇਹਨੇ ਬਣਾਇਆ ਸੀ। ਤਾਂ ਵੇਖੋ, ਇਸ ਤਰ੍ਹਾਂ ਤੁਸੀਂ ਆਪਣੇ ਮੰਦਰ ਵਿੱਚ, ਪੂਜਾ ਵਾਲੇ ਸਥਾਨ ਵਿੱਚ ਇਸ ਨੂੰ ਰੱਖ ਸਕਦੇ ਹੋ, ਤਾਂ ਤੁਹਾਡੇ ਮੰਦਰ ਵਿੱਚ ਇਹ ਦੁੱਗਣੀ ਸ਼ੋਅ ਬਣਾਊਗਾ। ਤਾਂ ਟਰਾਈ।